Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੀ ਗੈਰ ਹਾਜ਼ਰੀਆਂ ਦੇ ਮਾਮਲੇ 'ਚ ਸਖਤ ਹੁਕਮ ਕੀਤੇ ਜਾਰੀ। ਗੈਰ ਹਾਜ਼ਰੀ ਦੀ ਮਿਆਦ ਇੱਕ ਵਾਰ ਹੋਈ ਤਾਂ ਸਰਕਾਰ ਮੰਨ ਲਵੇਗੀ ਅਸਤੀਫਾ। ਪੰਜਾਬ 'ਚ ਮੁਫਤ ਰਾਸ਼ਨ ਲੈਣ ਵਾਲੇ ਲੋਕਾਂ ਲਈ ਨਵੀਂ ਖਬਰ, ਜਾਰੀ ਹੋਏ ਨਵੇਂ ਹੁਕਮ। ਡਰਾਈਵਿੰਗ ਟੈਸਟ ਘਪਲੇ 'ਚ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, 16 FIRਾਂ ਕੀਤੀਆਂ ਦਰਜ, 24 ਲੋਕ ਕੀਤੇ ਗ੍ਰਿਫਤਾਰ। ਲੁਧਿਆਣਾ ਜਿਮਨੀ ਚੋਣ ਦੇ ਐਲਾਨ ਤੋਂ ਪਹਿਲਾਂ ਸੁਖਬੀਰ ਬਾਦਲ ਦਾ ਵੱਡਾ ਬਿਆਨ, ਕਿਹਾ ਪੰਜਾਬ ਨੂੰ ਬਚਾਉਣਾ ਹੈ ਤਾਂ ਸੱਤਾ 'ਚ ਲਿਆਓ ਅਕਾਲੀ ਦਲ। ਪੰਜਾਬ 'ਚ ਵਧ ਰਹੀ ਬਿਜਲੀ ਦੀ ਮੰਗ ਨੂੰ ਲੈ ਕੇ ਬਿਜਲੀ ਮੰਤਰੀ ਦਾ ਵੱਡਾ ਐਲਾਨ, ਸੁਣਾਈ ਖੁਸ਼ਖਬਰੀ। ਪਹਿਲਗਾਮ ਅੱਤਵਾਦੀ ਹਮਲੇ ਮਗਰੋਂ ਅਲਰਟ ਤੇ ਪੰਜਾਬ ਪੁਲਿਸ, DGP ਗੌਰਵ ਯਾਦਵ ਵੱਲੋਂ ਚੁੱਕੇ ਜਾ ਰਹੇ ਹਨ ਵੱਡੇ ਕਦਮ। ਪੰਜਾਬ ਦੇ ਇਹਨਾਂ ਜ਼ਿਲ੍ਹਿਆਂ 'ਚ ਜਾਰੀ ਹੋਇਆ ਅਲਰਟ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਪੰਜਾਬ ਦੇ ਖੇਤੀਬਾੜੀ ਮੰਤਰੀ ਦਾ ਨਵਾਂ ਐਲਾਨ, ਪਾਤੜਾਂ ਨੂੰ ਜਲਦ ਮਿਲੇਗਾ ਨਵੀਂ ਅਨਾਜ ਮੰਡੀ ਦਾ ਤੋਹਫ਼ਾ। ਪੰਜਾਬ ਦੇ ਸਕੂਲਾਂ ਦੇ ਬੱਚਿਆਂ ਲਈ ਪੰਜਾਬ ਸਰਕਾਰ ਨੇ ਲਿਆ ਨਵਾਂ ਫੈਸਲਾ, ਜਾਰੀ ਕੀਤੇ ਹੁਕਮ। ਪਾਸਪੋਰਟ ਬਣਵਾਉਣ ਵਾਲਿਆਂ ਲਈ ਖੁਸ਼ਖਬਰੀ, ਹੁਣ ਸਿਰਫ 15 ਦਿਨ 'ਚ ਪਾਸਪੋਰਟ ਬਣ ਕੇ ਆਵੇਗਾ ਘਰ। ADGP Praveen Kumar Sinha ਬਣੇ ਵਿਜੀਲੈਂਸ ਬਿਊਰੋ ਦੇ ਨਵੇਂ ਚੀਫ, ਦਿੱਤਾ ਗਿਆ ਵਾਧੂ ਚਾਰਜ। Bhagwant Mann ਸਰਕਾਰ ਨੇ ਕੀਤਾ ਵੱਡਾ ਐਲਾਨ, ਆਂਗਣਵਾੜੀ ਵਰਕਰਾਂ ਨੂੰ ਮੁਹੱਈਆ ਕਰਵਾਏ ਜਾਣਗੇ ਸਮਾਰਟਫੋਨ। ਪੰਜਾਬ ਸਰਕਾਰ ਨੇ ਗੈਰ ਹਾਜ਼ਰੀਆਂ ਦੇ ਮਾਮਲੇ 'ਚ ਕਾਰਵਾਈ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਹਨ। ਇਸ ਬਾਬਤ ਵਿੱਤ ਵਿਭਾਗ ਨੇ ਇੱਕ ਪੱਤਰ ਜਾਰੀ ਕੀਤਾ ਹੈ, ਜਿਸ ਵਿੱਚ ਲੰਬੇ ਵਕਫੇ ਤੱਕ ਗੈਰ ਹਾਜ਼ਰ ਰਹੇ ਮੁਲਾਜ਼ਮਾਂ ਨੂੰ ਜੁਆਇਨ ਕਰਵਾਉਣ ਲਈ ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਲੈਣੀ ਜ਼ਰੂਰੀ ਹੋਵੇਗੀ। ਇਹ ਵੀ ਕਿਹਾ ਗਿਆ ਹੈ ਕਿ ਮਨਜ਼ੂਰਸ਼ੁਦਾ ਛੁੱਟੀ ਤੋਂ ਬਿਨਾਂ ਡਿਊਟੀ ਤੋਂ ਇੱਕ ਸਾਲ ਤੱਕ ਗੈਰ ਹਾਜ਼ਰ ਰਹਿਣ ਵਾਲੇ ਮੁਲਾਜ਼ਮਾਂ ਨੂੰ ਸਰਕਾਰੀ ਸੇਵਾ ਤੋਂ ਅਸਤੀਫਾ ਮੰਨਿਆ ਜਾਵੇਗਾ। ਅਜਿਹੇ ਮਾਮਲਿਆਂ ਵਿੱਚ ਸੰਬੰਧਿਤ ਕਰਮਚਾਰੀ ਨੂੰ ਸਰਕਾਰੀ ਸੇਵਾ ਵਿੱਚ ਦੁਬਾਰਾ ਭਰਤੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸੰਬੰਧਿਤ ਅਧਿਕਾਰਿਤ ਅਧਿਕਾਰੀ ਵੱਲੋਂ ਉਸ ਨੂੰ ਸਰਕਾਰੀ ਸੇਵਾ ਤੋਂ ਮੁਕਤ ਕਰਨ ਲਈ ਤੁਰੰਤ ਕਾਰਵਾਈ ਕੀਤੀ ਜਾਵੇਗੀ। ਇਹ ਹਦਾਇਤ ਪੰਜਾਬ ਸਿਵਲ ਸੇਵਾਵਾਂ ਨਿਯਮ 1970 ਦੇ ਤਹਿਤ ਲਾਗੂ ਹੋਣਗੇ ਅਤੇ ਕਿਸੇ ਵੀ ਉਲੰਘਣਾ 'ਤੇ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਇਹ ਹੁਕਮ ਕਰਮਚਾਰੀਆਂ ਨੂੰ ਅਨੁਸ਼ਾਸਨ ਵਿੱਚ ਰਹਿਣ ਅਤੇ ਸਰਕਾਰੀ ਸੇਵਾ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਗੰਭੀਰਤਾ ਨਾਲ ਲੈਣ ਦਾ ਸਪਸ਼ਟ ਸੰਦੇਸ਼ ਦਿੰਦਾ ਹੈ। ਪੰਜਾਬ ਸਰਕਾਰ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਵਿਭਾਗ ਦੇ ਸਕੱਤਰ ਨੇ ਇੱਕ ਹੁਕਮ ਜਾਰੀ ਕਰਕੇ ਪੰਜਾਬ ਸਟੇਟ 'ਚ ਰਾਸ਼ਨ ਡਿਪੂਆਂ ਰਾਹੀਂ ਕਣਕ ਪ੍ਰਾਪਤ ਕਰਨ ਵਾਲੇ ਸਮੂਹ ਲਾਭਪਾਤਰੀਆਂ ਨੂੰ ਸੁਚੇਤ ਕੀਤਾ ਹੈ ਕਿ ਉਹ ਭਾਰਤ ਸਰਕਾਰ ਵੱਲੋਂ ਜਾਰੀ ਹਦਾਇਤਾਂ ਅਨੁਸਾਰ eKYC 30 April 2025 ਤੱਕ ਮੁਕੰਮਲ ਕਰਵਾਉਣ, ਤਾਂ ਜੋ ਕਿਸੇ ਵੀ ਨੀਲੇ ਕਾਰਡ ਧਾਰਕ ਨੂੰ ਸਰਕਾਰ ਵੱਲੋਂ ਦਿੱਤੀ ਜਾਂਦੀ ਰਾਸ਼ਨ ਦੀ ਸਹੂਲਤ ਪ੍ਰਾਪਤ ਕਰਨ ਵਿੱਚ ਕੋਈ ਦਿੱਕਤ ਪੇਸ਼ ਨਾ ਆ ਸਕੇ। ਜਿਹੜੇ ਲੋਕ 30 ਅਪ੍ਰੈਲ ਤੱਕ eKYC ਨਹੀਂ ਮੁਕੰਮਲ ਕਰਵਾਉਣਗੇ, ਉਹਨਾਂ ਨੂੰ ਰਾਸ਼ਨ ਨਹੀਂ ਮਿਲੇਗਾ। ਪੰਜਾਬ 'ਚ ਹੋਏ ਡਰਾਈਵਿੰਗ ਟੈਸਟ ਘਪਲੇ 'ਚ ਵੱਡਾ ਐਕਸ਼ਨ ਲਿਆ ਗਿਆ ਹੈ। ਹੁਣ ਤੱਕ ਕੁੱਲ 16 FIRਾਂ ਦਰਜ ਕੀਤੀਆਂ ਗਈਆਂ ਹਨ ਅਤੇ 24 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਪ੍ਰਾਈਵੇਟ ਏਜੰਟ ਅਤੇ ਕੁਝ ਸਰਕਾਰੀ ਅਧਿਕਾਰੀ ਸ਼ਾਮਿਲ ਸਨ। ਪੰਜਾਬ ਵਿਜੀਲੈਂਸ ਬਿਊਰੋ ਵੱਲੋਂ 7 ਅਪ੍ਰੈਲ ਨੂੰ ਰਾਜ ਭਰ ਦੇ ਖੇਤਰੀ ਟਰਾਂਸਪੋਰਟ ਅਥਾਰਟੀ ਦਫ਼ਤਰਾਂ ਅਤੇ ਡਰਾਈਵਿੰਗ ਟੈਸਟ ਸੈਂਟਰਾਂ 'ਤੇ ਕੀਤੇ ਗਏ ਅਚਾਨਕ ਨਿਰੀਖਣ ਨੇ ਇੱਕ ਵੱਡਾ ਭਾਂਡਾ ਫੋੜ ਦਿੱਤਾ ਹੈ, ਜਿਸ 'ਚ ਅਧਿਕਾਰੀਆਂ ਤੇ ਉਹਨਾਂ ਦੇ ਵਿਚੋਲਿਆਂ ਵੱਲੋਂ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਤੇਜ਼ ਕਰਨ ਜਾਂ ਡਰਾਈਵਿੰਗ ਟੈਸਟ ਦੇ ਨਤੀਜਿਆਂ 'ਚ ਹੇਰਾਫੇਰੀ ਕਰਨ ਲਈ ਕਥਿਤ ਤੌਰ 'ਤੇ ਗੈਰ ਕਾਨੂੰਨੀ ਫੀਸਾਂ ਵਸੂਲੀਆਂ ਜਾਂਦੀਆਂ ਸਨ। ਇਹਨਾਂ ਛਾਪਿਆਂ ਦੌਰਾਨ ਰਿਸ਼ਵਤਖੋਰੀ ਅਤੇ ਫਰਜ਼ੀ ਡਰਾਈਵਿੰਗ ਟੈਸਟ ਵਿੱਚ ਕਥਿਤ ਤੌਰ 'ਤੇ ਸ਼ਾਮਿਲ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਿਰੀਖਣ ਦੌਰਾਨ ਇਹ ਪਾਇਆ ਗਿਆ ਕਿ ਏਜੰਟਾਂ ਰਾਹੀਂ ਬਿਨੈਕਾਰਾਂ ਤੋਂ ਰਿਸ਼ਵਤ ਲੈ ਕੇ ਬਹੁਤ ਸਾਰੇ ਲਾਇਸੈਂਸ ਸਹੀ ਡਰਾਈਵਿੰਗ ਟੈਸਟ ਤੋਂ ਬਿਨਾਂ ਜਾਰੀ ਕੀਤੇ ਜਾ ਰਹੇ ਸਨ, ਜਿਸ ਤਹਿਤ ਕੁੱਲ 16 FIRਆਂ ਦਰਜ ਕੀਤੀਆਂ ਗਈਆਂ ਅਤੇ 24 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸੇ ਤਹਿਤ ਪੰਜਾਬ ਸਰਕਾਰ ਵੱਲੋਂ ਬੀਤੇ ਦਿਨੀਂ ਰਾਜ ਵਿਜੀਲੈਂਸ ਬਿਊਰੋ ਦੇ ਮੁਖੀ SPS Parmar ਅਤੇ ਦੋ ਹੋਰ ਸੀਨੀਅਰ ਅਧਿਕਾਰੀਆਂ, ਸਹਾਇਕ ਇੰਸਪੈਕਟਰ ਜਨਰਲ ਸਵਰਨਦੀਪ ਸਿੰਘ ਅਤੇ senior superintendent of police Jalandhar Harpreet Singh ਨੂੰ ਕਥਿਤ ਘੁਟਾਲੇ 'ਚ ਸ਼ਾਮਿਲ ਲੋਕਾਂ ਵਿਰੁੱਧ ਕਾਰਵਾਈ ਨਾ ਕਰਨ ਲਈ ਮੁਅੱਤਲ ਕਰ ਦਿੱਤਾ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੁਧਿਆਣਾ ਪਹੁੰਚੇ ਅਤੇ ਅੱਜ ਵੀ ਉਹ ਸ਼ਹਿਰ ਵਿੱਚ ਹੀ ਰਹਿਣਗੇ। ਉਹ ਅਕਾਲੀ ਦਲ ਦੇ ਵਰਕਰਾਂ ਅਤੇ ਅਧਿਕਾਰੀਆਂ ਨੂੰ ਮਿਲੇ, ਜੋ ਲੰਬੇ ਸਮੇਂ ਤੋਂ ਨਾਰਾਜ਼ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਲੋਕਾਂ ਨੂੰ ਇੱਕ ਵਾਰ ਫਿਰ ਅਕਾਲੀ ਦਲ ਨੂੰ ਸੱਤਾ ਵਿੱਚ ਲਿਆਉਣਾ ਚਾਹੀਦਾ ਹੈ। ਅਕਾਲੀ ਦਲ ਹੀ ਇੱਕ ਅਜਿਹੀ ਪਾਰਟੀ ਹੈ ਜੋ ਪਿੰਡਾਂ ਅਤੇ ਸ਼ਹਿਰਾਂ ਦੋਵਾਂ ਦਾ ਵਿਕਾਸ ਚਾਹੁੰਦੀ ਹੈ। ਲੁਧਿਆਣਾ 'ਚ ਅਕਾਲੀ ਦਲ ਦੇ ਸਮੇਂ ਜਿੰਨੇ ਪੁਲ ਅਤੇ ਸੜਕਾਂ ਬਣੀਆਂ, ਓਨੀਆਂ ਪਹਿਲਾਂ ਕਦੇ ਨਹੀਂ ਬਣੀਆਂ। ਸ਼ਹਿਰਾਂ ਦੀ ਤਰੱਕੀ ਲਈ ਅਕਾਲੀ ਦਲ ਦਾ ਸੱਤਾ 'ਚ ਆਉਣਾ ਜ਼ਰੂਰੀ ਹੈ। ਪੰਜਾਬ ਸਰਕਾਰ ਨੇ ਬਿਜਲੀ ਦੀ ਵਧਦੀ ਮੰਗ ਨੂੰ ਪੂਰਾ ਕਰਨ ਲਈ ਇੱਕ ਠੋਸ ਯੋਜਨਾ ਬਣਾਈ ਹੈ, ਜਿਸ ਦੇ ਤਹਿਤ ਆਮ ਜਨਤਾ ਨੂੰ 24 ਘੰਟੇ ਬਿਜਲੀ ਮਿਲੇਗੀ ਅਤੇ ਕਿਸਾਨਾਂ ਨੂੰ ਝੋਨੇ ਦੇ ਸੀਜ਼ਨ ਦੌਰਾਨ ਨਿਰਵਿਘਨ ਬਿਜਲੀ ਸਪਲਾਈ ਦਿੱਤੀ ਜਾਵੇਗੀ। ਬਿਜਲੀ ਸਪਲਾਈ ਯਕੀਨੀ ਬਣਾਉਣ ਲਈ ਬਿਜਲੀ ਮੰਤਰੀ ਡਾਕਟਰ ਹਰਭਜਨ ਸਿੰਘ ਈਟੀਓ ਪੂਰੀ ਤਰ੍ਹਾਂ ਐਕਸ਼ਨ ਮੋਡ ਵਿੱਚ ਆ ਗਏ ਹਨ, ਜਿਸ ਦੇ ਚੱਲਦਿਆਂ ਬਿਜਲੀ ਮੰਤਰੀ ਵੱਲੋਂ ਗੋਇੰਦਵਾਲ ਸਾਹਿਬ ਵਿਖੇ GVK thermal power plant ਦਾ ਦੌਰਾ ਕੀਤਾ ਗਿਆ। ਬਿਜਲੀ ਸਪਲਾਈ ਵਿੱਚ ਕੋਈ ਵਿਘਨ ਨਾ ਆਵੇ, ਇਸ ਲਈ ਗੋਇੰਦਵਾਲ ਥਰਮਲ ਪਲਾਂਟ ਵਿਖੇ 540 ਮੈਗਾਵਾਟ ਬਿਜਲੀ ਉਤਪਾਦਨ ਸ਼ੁਰੂ ਹੋ ਗਿਆ ਹੈ। ਗੋਇੰਦਵਾਲ ਥਰਮਲ ਪਲਾਂਟ ਨੂੰ 10 ਨਵੇਂ SDO ਦਿੱਤੇ ਜਾਣਗੇ। ਇਸ ਤੋਂ ਇਲਾਵਾ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ 125 ਮੈਗਾਵਾਟ ਦਾ ਸੋਲਰ ਪਲਾਂਟ ਵੀ ਲਗਾਇਆ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕੋਲ ਕੋਲੇ ਦੀ ਕੋਈ ਕਮੀ ਨਹੀਂ ਹੈ, ਲਿਹਾਜ਼ਾ ਗਰਮੀ ਦੇ ਮੌਸਮ ਵਿੱਚ ਪੰਜਾਬ ਵਾਸੀਆਂ ਨੂੰ ਬਿਜਲੀ ਦੀ ਸਪਲਾਈ 24 ਘੰਟੇ ਦਿੱਤੀ ਜਾਵੇਗੀ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਨਾਲ ਲੱਗਦੀ ਪਾਕਿਸਤਾਨ ਸਰਹੱਦ 'ਤੇ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਅੱਤਵਾਦੀ ਗਤੀਵਿਧੀਆਂ ਬਾਰੇ ਜਾਣਕਾਰੀ ਮਿਲਣ ਤੋਂ ਬਾਅਦ ਸੂਬੇ ਦੀ ਖੁਫੀਆ ਏਜੰਸੀ ਨੂੰ ਪੂਰੀ ਤਰ੍ਹਾਂ ਅਲਰਟ 'ਤੇ ਰੱਖਿਆ ਗਿਆ ਹੈ ਅਤੇ ਸਰਹੱਦ 'ਤੇ ਚੌਕਸੀ ਵਧਾ ਦਿੱਤੀ ਗਈ ਹੈ। ਇਸ ਸੰਬੰਧੀ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪਾਕਿਸਤਾਨ ਅਤੇ ਉਸਦੀ ਏਜੰਸੀ ਆਈਐਸਆਈ ਵੱਲੋਂ ਦੇਸ਼ ਵਿਰੁੱਧ ਲਗਾਤਾਰ ਛੇੜੀ ਜਾ ਰਹੀ ਅਸਿੱਧੀ ਜੰਗ 'ਚ ਪੰਜਾਬ ਮੂਹਰਲੀ ਕਤਾਰ 'ਚ ਖੜ੍ਹਾ ਹੈ। ਉਹਨਾਂ ਨੇ ਕਿਹਾ ਕਿ ਸਰਹੱਦ ਪਾਰ ਤੋਂ ਹਮਲੇ ਸਿਰਫ ਖੇਤਰੀ ਚਿੰਤਾ ਦਾ ਵਿਸ਼ਾ ਨਹੀਂ ਹਨ, ਸਗੋਂ ਪੂਰੇ ਭਾਰਤ ਨੂੰ ਅਸਥਿਰ ਕਰਨ ਦੀ ਪਾਕਿਸਤਾਨ ਦੀ ਵੱਡੀ ਰਣਨੀਤੀ ਦਾ ਹਿੱਸਾ ਹਨ। ਉਹਨਾਂ ਕਿਹਾ ਕਿ ਭਾਰਤ ਪਾਕਿਸਤਾਨ ਸਰਹੱਦ ਦੀ ਪਹਿਲੀ ਲਾਈਨ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸੀਮਾ ਸੁਰੱਖਿਆ ਬਲ ਦੇ ਜਵਾਨਾਂ ਦੇ ਹੱਥਾਂ ਵਿੱਚ ਹੈ, ਜਦਕਿ ਸੈਕਿੰਡ ਲਾਈਨ ਆਫ ਡਿਫੈਂਸ the command Punjab police ਵੱਲੋਂ ਸੰਭਾਲੀ ਗਈ ਹੈ। ਉਹਨਾਂ ਕਿਹਾ ਕਿ ਸੈਕਿੰਡ ਲਾਈਨ ਆਫ ਡਿਫੈਂਸ ਨੂੰ ਮਜ਼ਬੂਤ ਕਰਨ ਲਈ ਵਾਧੂ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਹਨ, ਤਾਂ ਜੋ ਸਰਹੱਦ ਪਾਰ ਤੋਂ ਕਿਸੇ ਵੀ ਹਮਲੇ ਦਾ ਢੁਕਵਾਂ ਜਵਾਬ ਦਿੱਤਾ ਜਾ ਸਕੇ। ਪੰਜਾਬ 'ਚ ਗਰਮੀ ਨੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਹਨ। ਆਲਮ ਇਹ ਹੈ ਕਿ ਦੁਪਹਿਰ ਸਮੇਂ ਘਰੋਂ ਬਾਹਰ ਨਿਕਲਣਾ ਔਖਾ ਹੋ ਗਿਆ ਹੈ। ਇਸ ਦੌਰਾਨ ਪੰਜਾਬ 'ਚ ਹੀਟ ਵੇਵ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ, ਜਦਕਿ ਬੀਤੇ ਦਿਨੀਂ ਬਠਿੰਡਾ ਦਾ ਤਾਪਮਾਨ ਸਭ ਤੋਂ ਜ਼ਿਆਦਾ 44 ਡਿਗਰੀ ਤੋਂ ਵੱਧ ਰਿਕਾਰਡ ਹੋਇਆ ਹੈ। ਆਉਂਦੇ ਦਿਨ ਵਿੱਚ ਗਰਮੀ ਦਾ ਕਹਿਰ ਜਾਰੀ ਰਹਿ ਸਕਦਾ ਹੈ। ਗਰਮੀ ਕਾਰਨ ਬਾਜ਼ਾਰਾਂ 'ਚ ਰੌਣਕਾਂ ਘੱਟ ਗਈਆਂ ਹਨ ਤੇ ਲੋਕ ਗਰਮੀ ਤੋਂ ਬਚਣ ਲਈ ਸਿਰ ਮੂੰਹ ਢੱਕ ਕੇ ਜਾ ਰਹੇ ਹਨ। ਦੂਜੇ ਪਾਸੇ ਮੌਸਮ ਵਿਭਾਗ ਮੁਤਾਬਿਕ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ 29 ਅਪ੍ਰੈਲ ਤੱਕ ਹੀਟ ਵੇਵ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਵਿਭਾਗ ਨੇ ਸੂਬੇ ਦੇ ਕਈ ਹਿੱਸਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਪਾਤੜਾਂ ਇਲਾਕੇ ਵਿਖੇ ਨਵੀਂ ਅਨਾਜ ਮੰਡੀ ਬਣਾਉਣ ਦਾ ਫੈਸਲਾ ਕੀਤਾ ਹੈ ਅਤੇ ਬਹੁਤ ਜਲਦ ਇਲਾਕਾ ਨਿਵਾਸੀਆਂ ਨੂੰ ਮਾਡਲ ਅਨਾਜ ਮੰਡੀ ਮਿਲੇਗੀ। ਉਹਨਾਂ ਦੱਸਿਆ ਕਿ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਲੋਕਾਂ ਦੀ ਇਹ ਮੰਗ ਬਹੁਤ ਜ਼ੋਰਦਾਰ ਢੰਗ ਨਾਲ ਉਠਾਈ ਹੈ, ਜਿਸ ਨੂੰ ਮੰਨ ਲਿਆ ਗਿਆ ਹੈ। ਪਰ ਇਹ ਬਹੁਤ ਦੁੱਖ ਦੀ ਗੱਲ ਹੈ ਕਿ ਪਿਛਲੇ ਨੁਮਾਇੰਦਿਆਂ ਤੇ ਸਰਕਾਰਾਂ ਨੇ ਇਸ ਇਲਾਕੇ ਦੀ ਇਸ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੱਤਾ। ਖੇਤੀਬਾੜੀ ਮੰਤਰੀ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਪੰਜਾਬ ਦੇ ਕਰੀਬ 7000 ਕਰੋੜ ਰੁਪਏ ਦੇ ਦਿਹਾਤੀ ਵਿਕਾਸ ਫੰਡ ਨੂੰ ਗੈਰ ਕਾਨੂੰਨੀ ਤੌਰ 'ਤੇ ਨੱਪਿਆ ਹੋਇਆ ਹੈ, ਜਿਸ ਲਈ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਹੈ। ਉਹਨਾਂ ਕਿਹਾ ਕਿ ਇਸ ਦੇ ਬਾਵਜੂਦ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਪੰਜਾਬ ਦੀਆਂ ਦਿਹਾਤੀ ਖੇਤਰਾਂ ਦੀਆਂ ਸੜਕਾਂ ਦੇ ਨਿਰਮਾਣ ਲਈ 3500 ਕਰੋੜ ਰੁਪਏ ਮਨਜ਼ੂਰ ਕੀਤੇ ਗਏ ਹਨ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨਵੇਂ ਨਿਰਦੇਸ਼ ਜਾਰੀ ਕੀਤੇ ਗਏ ਹਨ। ਸੂਤਰਾਂ ਮੁਤਾਬਿਕ ਪੰਜਾਬ 'ਚ ਆਖਰੀ ਸ਼ਨੀਵਾਰ ਵਾਲੇ ਦਿਨ ਬੱਚੇ ਬਿਨਾਂ ਬੈਗ ਦੇ ਸਕੂਲ ਜਾਣਗੇ। ਇਹ ਫੈਸਲਾ 6ਵੀਂ ਤੋਂ 8ਵੀਂ ਜਮਾਤ ਦੇ ਬੱਚਿਆਂ ਲਈ ਲਿਆ ਗਿਆ ਹੈ। ਹੁਣ ਮਹੀਨੇ ਦੇ ਅਖੀਰਲੇ ਸ਼ਨੀਵਾਰ ਭਾਰੀ ਸਕੂਲ ਬੈਗ ਤੋਂ ਬਗੈਰ ਹੀ ਬੱਚੇ ਸਕੂਲ ਜਾਣਗੇ। ਪੰਜਾਬ ਸਰਕਾਰ ਵੱਲੋਂ ਸਖਤ ਐਕਸ਼ਨ ਲੈਂਦੇ ਹੋਏ vigilance chief IPS Surinderpal Singh Parmar, SSP Harpreet Singh ਤੇ AIG Sarwanpreet Singh ਨੂੰ ਬੀਤੇ ਦਿਨੀਂ ਸਸਪੈਂਡ ਕਰ ਦਿੱਤਾ ਗਿਆ ਸੀ। ਇਸ ਸਸਪੈਂਸ਼ਨ ਦੇ ਕੁਝ ਘੰਟਿਆਂ ਬਾਅਦ ਹੀ ਸਰਕਾਰ ਨੇ ਪੰਜਾਬ ਵਿਜੀਲੈਂਸ ਚੀਫ ਦੇ ਅਹੁਦੇ 'ਤੇ IPS Praveen Kumar Sinha ਨੂੰ ਵਾਧੂ ਕਾਰਜਭਾਰ ਸੌਂਪ ਕੇ ਤਾਇਨਾਤ ਕਰ ਦਿੱਤਾ ਹੈ। ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੂੰ ਜਲਦੀ ਹੀ ਸਮਾਰਟਫੋਨ ਮੁਹੱਈਆ ਕਰਵਾਏਗੀ, ਤਾਂ ਜੋ ਉਹ ਆਪਣੀ ਰੋਜ਼ਾਨਾ ਦੀ ਡਿਊਟੀ ਵਧੀਆ ਤੇ ਆਧੁਨਿਕ ਤਰੀਕੇ ਨਾਲ ਨਿਭਾ ਸਕਣ। ਇਹ ਐਲਾਨ ਪੰਜਾਬ ਦੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਕੀਤਾ ਹੈ। ਮੰਤਰੀ ਨੇ ਦੱਸਿਆ ਕਿ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਕੁਸ਼ਲਤਾ ਅਤੇ ਖੇਤਰੀ ਕਾਰਗੁਜ਼ਾਰੀ ਨੂੰ ਵਧਾਉਣ ਲਈ ਸਮਾਰਟਫੋਨ ਦੀ ਮੰਗ ਨੂੰ ਪੂਰਾ ਕਰਨ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਸਮਾਰਟਫੋਨ ਉਹਨਾਂ ਨੂੰ ਆਧੁਨਿਕ ਤਕਨੀਕੀ ਸਰੋਤਾਂ ਨਾਲ ਜੋੜਨ ਵਿੱਚ ਮਦਦ ਕਰਨਗੇ ਅਤੇ ਜ਼ਮੀਨੀ ਪੱਧਰ 'ਤੇ ਅਸਰਦਾਰ ਢੰਗ ਨਾਲ ਲਾਗੂ ਕਰਨ ਨੂੰ ਯਕੀਨੀ ਬਣਾਉਣ ਵਿੱਚ ਮਦਦ ਕਰਨਗੇ।
ਹੁਣ ਸਿਸੋਡੀਏ ਨੂੰ, ਕੇਜਰੀਵਾਲ ਨੂੰ, ਜੈਨ ਨੂੰ ਕੀ ਇੰਟਰਸਟ ਹੈ ਇੱਥੇ? ਉਹਨਾਂ ਦਾ ਕੀ ਲੀਗਲ ਰਾਈਟ ਹੈ ਇੱਥੇ ਕੋਠੀਆਂ ਲੈ ਕੇ ਸਾਰੀਆਂ ਸਰਕਾਰ ਦੀਆਂ ਫਾਈਲਾਂ ਦੇਖਣ ਦਾ? ਅੱਜ ਹੋ ਕੀ ਰਿਹਾ? ਆ ਜਿਹੜੇ ਮਿਨਿਸਟਰ ਚੁਣੇ ਗਏ ਆ, ਉਹ ਮਿਨਿਸਟਰ ਕਾਗਜ਼ 'ਚ ਹੀ ਰਹਿ ਗਏ। ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਫ ਮਿਨਿਸਟਰ ਹਾਊਸ ਤੋਂ ਲੈ ਕੇ ਹਰ ਮਿਨਿਸਟਰਾਂ ਦੇ ਦਫ਼ਤਰ 'ਚ ਬਿਠਾਤਾ ਹੈ। ਸਾਰੇ ਫੈਸਲੇ, ਸਾਰੀਆਂ ਹੀ ਫਾਈਲਾਂ ਪਹਿਲੇ ਉਹ ਦੇਖਦੇ ਆ। ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ ਓਥ ਲਿੱਤੀ ਗਈ ਸੀ ਚੀਫ ਮਿਨਿਸਟਰ ਨੇ ਤੇ ਮਿਨਿਸਟਰਾਂ ਨੇ, ਓਥ ਆਫ ਸੀਕ੍ਰੇਸੀ। ਆ ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ। ਇਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ।
Official secret.
Official secret act ਹੈ। ਤੁਸੀਂ ਜਿਹੜੇ ਬੰਦੇ ਨੇ ਸਹੁੰ ਨਹੀਂ ਖਾਧੀ, ਜੇ ਮਿਨਿਸਟਰ ਨਹੀਂ, ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮਿਸਯੂਜ਼ ਕਰ ਰਿਹਾ। ਆਹੀ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ, ਤਰਨਤਾਰਨ 'ਚ ਕੋਈ ਮਰ ਰਿਹਾ, ਜਿਉ ਰਿਹਾ, ਕਿਉਂਕਿ ਆਹ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ। ਸੋ ਲਾਵਾਰਸ ਹੋਇਆ ਪਿਆ ਪੰਜਾਬ। ਤੋਂ ਮੈਂ ਬੇਨਤੀ ਕਰਦਾ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ। ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ, ਜਿਹਦੀ ਸੋਚ ਦੀ ਪੰਜਾਬ ਪ੍ਰਤੀ ਹੈ। ਅਕਾਲੀ ਦਲ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਵਾਪਸ, ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਇੱਥੇ ਗੁੰਡਾਗਰਦੀ ਦਾ ਰਾਜ, ਟੈਰਰਿਜ਼ਮ ਦਾ ਰਾਜ, ਗੈਂਗਸਟਰ ਦਾ ਰਾਜ, ਆ ਡਰੱਗ ਪੁਸ਼ਰ ਦਾ ਰਾਜ ਸਾਰਾ ਖਤਮ ਕਰ ਦਾਂਗੇ, ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ।
ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ, ਇਹਨਾਂ ਦਾ ਨਹੀਂ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦਾ ਨਹੀਂ ਹੈ। ਤੋ ਇਸ ਕਰਕੇ bring back your own party, ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ, ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ, ਭਾਈਚਾਰਕ ਸਾਂਝ ਰਿਹਾ ਤੇ ਡਿਵੈਲਪਮੈਂਟ ਰਹੀ। Thank you.
Sir, vigilance ਦਾ ਇੱਕ ਮੁਖੀ ਉਹਨਾਂ ਨੇ ਸਸਪੈਂਡ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਗਲਤ ਕਰੂਗਾ, ਅਸੀਂ ਉਹਨਾਂ ਨੂੰ ਸਸਪੈਂਡ ਕਰਾਂਗੇ।
ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ, ਆ ਸਸਪੈਂਡ ਕਿਉਂ ਕਰਦੇ ਆ? ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਆ ਕਰੋ, ਜੇ ਨਹੀਂ ਕਰਦੇ ਉਹਨੂੰ ਕੱਢ ਦਿਓ। ਸਭ ਤੋਂ ਵੱਡ ਜੇ ਸਸਪੈਂਡ ਕਰਨਾ ਸਭ, ਜੇ ਕਰਪਸ਼ਨ ਰੋਕਣੀ ਆ ਪੰਜਾਬ 'ਚ, ਆ ਸਸੋੜੀਏ ਨੂੰ, ਜੈਨ ਨੂੰ, ਸਾਰੇ ਇਹਨਾਂ ਦੇ ਜਿਹੜੇ ਦਿੱਲੀਓਂ ਆਏ ਆ, ਜਿਨ੍ਹਾਂ ਤੋਂ ਕੋਈ ਪੰਜਾਬ ਤੋਂ ਬਾਹਰ ਨਹੀਂ ਜਾਂਦੇ, ਉਹ ਤਾਂ ਕਰਪਸ਼ਨ ਹੀ ਖਤਮ ਹੋਣੀ ਆ। ਇਕੱਲੇ ਕਰਪਸ਼ਨ ਕਰਨ ਵਾਸਤੇ ਆਏ ਆ, ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ। ਤਾਈਓ ਬਹੁਤ ਅਫਸਰ ਛੱਡ ਕੇ ਦਿੱਲੀ ਡੈਪੂਟੇਸ਼ਨ ਤੇ ਜਾਣ ਨੂੰ ਤਿਆਰ ਹੋਏ ਬੈਠੇ ਆ, ਕਿਉਂਕਿ ਉਹਨਾਂ ਨੇ ਕਲੀਅਰ ਹੈ ਕਿ ਇਹਨਾਂ ਦੇ ਥੱਲੇ ਕੰਮ ਕਰਨਾ ਬਹੁਤ ਔਖਾ ਹੈ, ਕਿਉਂਕਿ ਇਹ ਇਕੱਲੇ ਲੁੱਟਦੇ ਆ।
ਸਰ, ਇੱਕ ਚੀਜ਼ Sir, ਵੀਰ ਜੀ, ਸਰ, ਨਸ਼ਾ ਮੁਕਤ ਪੰਜਾਬ ਲਈ।
Thank you, thank you. Sir, ਥੋੜਾ ਜਿਹਾ।
7 ਕਿੱਲਿਆਂ ਦੇ ਵਿੱਚ ਦੇਖ ਲਓ ਵੀ ਜਿੱਥੇ ਜੀ ਕਰਦਾ ਉੱਥੇ ਹੀ ਕਾਲੋਨੀਜ਼ ਇਹ ਕੱਟਣੀਆਂ ਆ।
ਜੀ। ਰਸਤਾ ਹੈ ਨਹੀਂ ਮੈਮ।
ਲੋਕਲ ਲੋਕ ਖੜੇ ਆ, ਫਿਰ ਤੁਹਾਨੂੰ ਇਹ ਵੇਚਣੀ ਆ। ਫਿਰ ਤੁਸੀਂ ਆ ਨਦੀਓਂ ਪਾਰ ਅਸੀਂ ਇੱਥੋਂ ਕਿੱਥੇ ਸੀਵਰੇਜ ਲੈ ਆਉਣਾ, ਇੱਥੇ ਸੜਕਾਂ ਬਣਾਉਣੀਆਂ, ਫਿਰ ਸਰਕਾਰ ਦੇ ਗਲ ਪੈ ਜਾਂਦਾ।
ਸਾਰਾ ਕੁਝ ਮੈਮ, ਵਾਟਰ ਸਪਲਾਈ।
ਸਾਰਾ ਨਇਆ ਗਾਉਂ ਇਸ ਤਰੀਕੇ ਕੁਝ ਬੰਦਿਆਂ ਦੇ ਦੁਆਰਾ, ਬਿਲਡਰਾਂ ਦੇ ਦੁਆਰਾ, ਬਲਕਿ ਕੁਝ ਐਮਸੀਜ਼ ਦੀ ਵੀ ਇਹਦੇ ਚ ਇਨਵੋਲਵਮੈਂਟ ਹੈ।
ਭੋਲੇ ਭਾਲੇ ਲੋਕਾਂ ਜੀ।
ਭੋਲੇ ਭਾਲੇ ਲੋਕਾਂ ਨੂੰ ਉਹ ਵੇਚ ਦੇਣੀ ਆ, ਮੁੜ ਕੇ ਉਹਨਾਂ ਨੇ ਸਹੂਲਤਾਵਾਂ ਨੂੰ ਤਰਸੀ ਜਾਣਾ।
ਤਰਸੀ ਜਾਣਾ ਨੰਬਰ
ਈਓ ਸਾਹਿਬ, ਇੱਥੇ ਨਾ ਦੇਖੋ, ਜੋ ਹੁਣ ਪਹਿਲਾਂ ਹੋ ਗਿਆ, ਜਿੱਥੇ ਲੋਕ ਰਹਿੰਦੇ ਉੱਥੇ ਤਾਂ ਆਪਾਂ ਕੀ ਕਰ ਸਕਦੇ ਹਾਂ।
ਜੀ।
ਜਿਹੜੀ ਵੀ ਕੋਈ ਮੈਂ ਕਲੀਅਰ ਕੱਟ ਨਇਆ ਗਾਉਂ ਦੇ ਵਿੱਚ ਜਿਨ੍ਹਾਂ ਨੇ 2 ਨੰਬਰ ਦੇ ਧੰਦੇ ਐ ਤੋਰੇ ਹੋਏ ਆ, ਜਿਵੇਂ ਇੱਥੇ ਪੰਜਾਬ ਦੀ ਜ਼ਮੀਨ ਹੀ ਨਹੀਂ ਹੁੰਦੀ ਜਾਂ ਪੰਜਾਬ ਸਰਕਾਰ ਨਹੀਂ ਹੁੰਦੀ।
ਜੀ।
ਆਹ 7 ਕਿੱਲਿਆਂ ਦੀ ਜ਼ਮੀਨ ਦਾ ਭਾਅ ਦੇਖੋ।
ਬਿਲਕੁਲ।
ਇੱਥੇ ਅਸੀਂ ਕੋਈ ਇਹਦੀ ਮਿਣਤੀ ਕਰਾਓ, ਇਹ ਸ਼ਾਮਲਾਟ ਹੀ ਹੈ।
ਬਿਲਕੁਲ।
ਤੇ ਉੱਪਰੋਂ ਇਹਨਾਂ ਨੇ ਇਹਦਾ ਕੋਈ ਨਕਸ਼ਾ ਪਾਸ ਕਰਾਇਆ?
ਨਾ ਜੀ, ਨਾ ਨਾ, ਕਲੋਨੀ ਵੀ ਨਹੀਂ ਪਾਸ ਕਰਾਈ, ਨਾ ਨਕਸ਼ਾ ਵੀ।
ਕੁਛ ਨਹੀਂ ਕਰਾਇਆ ਨਾ, ਕੋਈ ਕਲੋਨੀ ਨਹੀਂ ਪਾਸ ਕਰਾਈ, ਕੋਈ ਨਕਸ਼ਾ ਨਹੀਂ ਕਰਾਇਆ। ਇੱਥੇ ਕੋਈ ਸਕੂਲ ਬਣੇ, ਇੱਥੇ ਕੋਈ ਹਸਪਤਾਲ ਬਣਾਈਏ।
ਅਪਲਾਈ ਵੀ ਨਹੀਂ ਕਰੀ ਮੈਮ, ਪਾਸ ਪਾਸ ਤਾਂ ਦੂਰ ਦੀ ਗੱਲ ਹੈ, ਅਪਲਾਈ ਵੀ ਨਹੀਂ ਕਰੀ।
ਅਪਲਾਈ ਵੀ ਨਹੀਂ ਕੀਤੀ ਹੈ। ਅਪਲਾਈ ਪਤਾ ਹੀ ਹੈ ਤਾਂ ਨਹੀਂ ਕਰਦੇ ਵੀ ਪਾਸ ਨਹੀਂ ਹੋਣੀ।
ਪਾਸ ਨਹੀਂ।
ਫਿਰ ਲੋਕ ਮੁੜ ਕੇ ਲੈ ਲੈਂਦੇ ਨੇ, ਪਤਾ ਨਹੀਂ ਲੱਗਦਾ। ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਮੂਰਖ ਬਣਾਉਣਾ, ਇਹਨਾਂ ਨੇ ਧੰਦਾ ਤੋਰਿਆ ਹੋਇਆ।
ਜੀ।
ਜੇਸੀਬੀ ਵਾਲਾ ਕੰਮ ਸ਼ੁਰੂ ਕਰੋ ਜੀ,
ਜੀ ਮੈਮ।
ਸਾਰੀ ਦੀ ਸਾਰੀ ਸਾਫ਼ ਕਰ ਦਿਓ 7 ਏਕੜਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਿੰਨਾ ਵਗਲਿਆ ਹੋਇਆ, ਤੇ ਇੱਥੇ ਨੋ ਕੰਸਟਰਕਸ਼ਨ ਦਾ ਬੋਰਡ ਲਗਾ ਦਿਓ।
ਠੀਕ ਹੈ, ਸ਼ੋਰ। ਜੀ ਮੈਮ। ਬੋਰਡ। ਜੀ।
ਤੇ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ, ਆ ਇਦੂੰ ਵੱਡੀ ਕਾਰਵਾਈ ਤਾਂ ਆਪਾਂ ਕੀ ਕਰਨੀ ਹੈ। ਨੈਕਸਸ ਆ ਜਿਹੜਾ ਇਹ ਪੁਰਾਣਾ ਹੈ ਤੇ ਬਹੁਤ ਵੱਡਾ ਹੈ। ਕੋਈ ਵੀ ਬੰਦਾ ਨਿਆ ਗਾਉਂ ਦੇ ਵਿੱਚ ਇਹ ਧੰਦਾ ਤੋਰਨ ਦੀ ਨਾ ਸੋਚੇ। ਆ ਜੇਸੀਬੀ ਚੱਲੂ। ਇਹ 7 ਏਕੜ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਕੋਈ ਕੰਧ ਆ, ਕੋਈ ਪਲਾਟ ਹੈ, ਕੋਈ ਕਮਰਾ ਬਣਾਇਆ, ਤੇ ਇਹ ਤੋਂ ਬਾਅਦ ਆ ਜੇਸੀਬੀ ਹੁਣ ਇੱਥੇ ਚੱਲੀ ਹੈ। 7 ਏਕੜ ਸਾਫ਼ ਹੋਣਗੇ, ਇੱਥੇ ਬੈਨਰ ਲਾਓ, ਨੋ ਕੰਸਟਰਕਸ਼ਨ। ਇਸ ਤੋਂ ਬਾਅਦ ਜਿੱਥੇ ਜਿੱਥੇ ਕਿਤੇ ਇਲੀਗਲ ਮੈਨੂੰ ਪਤਾ ਲੱਗਦਾ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਕੱਟ ਕੇ ਕਿਤੇ ਏਕੜ ਦੇ ਵਿੱਚ ਮਹਿਲ ਬਣਾ ਰਹੇ ਨੇ, ਕਿਤੇ ਕੁਛ ਕਰ ਰਹੇ ਆਪਣੀ ਮਰਜ਼ੀ ਨਾਲ। ਜ਼ਮੀਨ ਸਰਕਾਰ ਦੀ ਹੈ, ਪਹਿਲਾਂ ਰਜਿਸਟਰੀਆਂ ਕਰਾਈ ਗਏ, ਉੱਪਰੋਂ ਪਹਾੜਾਂ ਦੇ ਨੰਬਰ ਪਾਈ ਜਾਂਦੇ ਆ। ਸਾਰਾ ਨੈਕਸਸ ਧੰਦਾ ਜਿਹੜਾ ਚੱਲਦਾ, ਇਹ ਬੰਦ ਕਰੋ, ਬੰਦ ਕਰੋ, ਬਹੁਤ ਹੋ ਗਿਆ। ਸਾਨੂੰ ਇੱਥੇ ਖੰਭਾ ਲਾਉਣ ਨੂੰ ਥਾਂ ਹੈ ਨਹੀਂ। 65 ਕਰੋੜ ਦਾ ਐਸਟੀਪੀ ਮੈਂ ਪਾਸ ਕਰਵਾਇਆ ਸੀ, 2 ਸਾਲ ਲੱਗੇ ਮੈਨੂੰ ਥਾਂ ਲੱਭਣ ਨੂੰ। 2 ਸਾਲ ਪਹਿਲਾਂ ਮੈਂ ਪਾਸ ਕਰਵਾ ਲਿਆ ਸੀ ਤੇ 2 ਸਾਲ ਲੱਗੇ। ਆਪ ਦੇਖੋ, ਐਸਟੀਪੀ ਦੇ ਨਾਲ ਇਹ ਕਲੋਨੀ ਬਣ ਰਹੀ ਹੈ, ਸਰਕਾਰੀ ਐਸਟੀਪੀ, ਇੱਥੇ ਮੁਲਾਜ਼ਮ ਵੀ ਆਉਂਦੇ ਹੋਣੇ, ਇੰਨਾ ਬੇਖੌਫ ਨੇ ਕਿ ਉਹਦੇ ਨਾਲ ਇਹ ਕਲੋਨੀ ਬਣ ਰਹੀ ਹੈ। ਪਿਛਲੇ ਜਿਹੜੇ ਤੁਹਾਡੇ ਸਿਆਸਤਦਾਨ ਸੀ ਹਰਮਨ ਪਿਆਰੇ, ਪਿਛਲੀਆਂ ਦੋ ਪਾਰਟੀਆਂ ਰਹਿ ਕੇ ਗਈਆਂ, ਕਾਂਗਰਸ, ਅਕਾਲੀ ਦਲ, ਇਹਨਾਂ ਦੋ ਪਾਰਟੀਆਂ ਦੇ ਜਿਹੜੇ ਐਮਐਲਏ ਰਹੇ ਨੇ, ਕੀ ਇਹਨਾਂ ਨੇ ਇਹ ਮੰਨਦੇ ਨੇ ਇਹ ਗੱਲ ਕਿ ਇਹਨਾਂ ਨੇ ਆਪ ਕਲੋਨੀਆਂ ਨਹੀਂ ਕੱਟੀਆਂ? ਆਹ ਸ਼ਾਮਲਾਟ ਦੀਆਂ ਜ਼ਮੀਨਾਂ 'ਚ ਜਾਂ ਸ਼ਾਮਲਾਟਾਂ ਦੀਆਂ ਜ਼ਮੀਨਾਂ ਦੇ ਪਹਾੜਾਂ ਦੇ ਨੰਬਰ ਪਾ ਕੇ ਰਜਿਸਟਰੀਆਂ ਕਰਾ ਕੇ ਲੋਕਾਂ ਨੂੰ ਵੇਚੀਆਂ ਨਹੀਂ? ਬੈਠੇ ਇੱਥੇ ਖਾਲੀ ਜ਼ਮੀਨ ਦੇਖ ਕੇ ਪਲਾਟ ਬਗਲ ਲੈਂਦੇ ਆ ਤੇ ਉਹ ਤੋਂ ਬਾਅਦ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਬਾਹਰੋਂ ਆਉਂਦੇ ਆ ਵਿਚਾਰੇ ਵੇਚੀ ਜਾਂਦੇ। ਮੁੜ ਕੇ ਸਰਕਾਰ ਇਹ ਦੇਖਦੀ, ਅਸੀਂ ਇੱਥੇ ਨਦੀਓਂ ਪਾਰ ਸੜਕ ਕਿੱਥੋਂ ਬਣਾਈਏ, ਅਸੀਂ ਇੱਥੇ ਸੀਵਰੇਜ ਕਿੱਥੋਂ ਪਾਈਏ, ਉੱਥੇ ਪ੍ਰੋਵੀਜ਼ਨ ਤੱਕ ਨਹੀਂ ਹੁੰਦੀ। ਸ਼ਾਮਲਾਟ ਦੀ ਜ਼ਮੀਨ ਛੱਡੀ ਹੋਊਗੀ ਪਿਛਲੀਆਂ ਸਰਕਾਰਾਂ ਨੇ ਖਾਲੀ, ਇੱਕ ਖੰਭਾ ਲਾਉਣ ਨੂੰ ਥਾਂ ਨਹੀਂ ਛੱਡੀ। 7 ਏਕੜ ਜ਼ਮੀਨ ਹੈ ਇਹ ਸ਼ਹਿਰ ਦੀ, ਚੰਡੀਗੜ੍ਹ ਦੇ ਨਾਲ ਲੱਗਦੀ। ਕਿਹਨੂੰ ਨਹੀਂ ਪੈਸੇ ਖਵਾਉਂਦੇ ਇਹ, ਕਿਹਨੂੰ ਨਹੀਂ ਚੜਾਉਣਾ ਚਾਹੁੰਦੇ? ਅੱਜ ਜੇ ਇੱਥੇ ਖੜੇ ਆ ਤਾਂ ਲੋਕਾਂ ਕਰਕੇ ਖੜੇ ਆ, ਲੋਕਾਂ ਨੇ ਇੱਕ ਇਮਾਨਦਾਰ ਸਰਕਾਰ ਚੁਣੀ ਹੈ। ਬਤੌਰ ਐਮਐਲਏ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹੋ ਜਿਹੇ ਗੈਰ ਕਾਨੂੰਨੀ ਕੰਮਾਂ ਨੂੰ ਰੋਕਣਾ, ਜਿੱਥੇ ਵੀ ਇਹ ਗੈਰ ਕਾਨੂੰਨੀ ਕੰਸਟਰਕਸ਼ਨ ਹੁੰਦੀ ਹੈ। ਆ ਜੇਸੀਬੀ ਦਾ ਰੰਗ ਦੇਖੋ ਤੇ ਇਹਦਾ ਮੂੰਹ ਦੇਖੋ, ਇਹ ਚੱਲੂਗੀ।